ਹੇ ਗਾਇਸ, ਲੈ ਕੇ ਹਾਜ਼ਰ ਹਾਂ ਪੰਜਾਬੀ ਅੱਖਰ ਗੱਗੇ ਦੇ ਪੈਰ ਬਿੰਦੀ। ਜਦੋਂ ਅਸੀਂ ਕਿਸੇ ਅੱਖਰ ਨੂੰ ਪੋਲਾ ਜਿਹਾ ਜ਼ੋਰ ਦੇ ਕੇ ਬੋਲਦੇ ਹਾਂ। ਗੱਗੇ ਦੀ ਮੁਹਾਰਨੀ ਤੋਂ ਸ਼ਬਦ ਰਚਨਾ। ਗੱਗੇ ਪੈਰ ਬਿੰਦੀ ਗਮੀ, ਗਰਕ, ਗਲ, ਗਰੀਬ, ਗਵਨ, ਗਲਤੀ, ਗਰਜ, ਗਰੂਰ, ਗਜਬ, ਗਲਫਤ, ਗਰਦ, ਗਰਕ, ਗਰਦ, ਗੜੀ, ਗਲਵਾ, ਗੱਜ, ਗਰਜੀ। ਇਸੇ ਤਰ੍ਹਾਂ ਗੱਗੇ ਕੰਨਾ ਗਾਜੀ, ਗਾਫਲ, ਜਿਹਨੂੰ ਅਸਮਾਨ ਕਹਿੰਦੇ ਆ ਅਸੀਂ ਮੁਲਤਾਨੀ ਦੇ ਵਿੱਚ, ਗਾਨਿਆ, ਗਾਨਾ। ਇਸ ਤਰ੍ਹਾਂ ਅਸੀਂ ਗੱਗੇ ਸਿਹਾਰੀ ਪੈਰ 'ਚ ਬਿੰਦੀ ਜਿਹੜਾ ਆ ਉਹਦੇ ਕੋਈ ਅੱਖਰ ਨਹੀਂ ਤੇ ਗੱਗੇ ਬਿਹਾਰੀ ਪੈਰ 'ਚ ਬਿੰਦੀ ਉਹਦੇ ਵੀ ਕੋਈ ਅੱਖਰ ਨਹੀਂ। ਗੱਗੇ ਔਂਕੜ ਗੁਬਾਰ, ਗੱਗੇ ਔਂਕੜ ਗੁਲਾਮ, ਗੁਲਾਮੀ, ਗੁਸਤਾਖੀ, ਗੁਸਤਾਖੀ। ਗੱਗੇ ਦਲੈਂਕੜ ਕੋਈ ਅੱਖਰ ਨਹੀਂ, ਗੱਗੇ ਲਾਮ ਕੋਈ ਅੱਖਰ ਨਹੀਂ। ਗੱਗੇ ਦਲਾਮਾ ਗੈਬੀ, ਜ਼ੋਰ ਦੇ ਕੇ ਬੋਲਿਆ, ਗੈਰ ਸਰਕਾਰੀ, ਗੈਰ ਹਾਜ਼ਰੀ, ਗੈਨ, ਗੈਰ ਕਾਨੂੰਨੀ। ਗੱਗੇ ਹੋੜਾ, ਗੱਗੇ ਪੈਰ ਬਿੰਦੀ, ਗੱਗੇ ਹੋੜਾ ਗੌਰ, ਗੋਲੀਆਂ। ਗੱਗੇ ਕਨੌੜਾ ਗੌਰ, ਗੌਰ, ਗੌਰ ਕਰਨਾ। ਗੱਗੇ ਅੱਧਕ ਪੈਰ ਬਿੰਦੀ ਗਦਾਰ, ਗੱਫਾ, ਗਫਾਰ। ਇਸੇ ਤਰ੍ਹਾਂ ਗੱਗੇ ਪੈਰ ਬਿੰਦੀ ਉੱਤੇ ਟਿੱਪੀ ਗੰਢ, ਗੰਢੜੀ, ਗੰਬਰ। ਫੁਟਕਲ ਜਿਹੜੇ ਅੱਖਰ ਨੇ ਉਹ ਨੇ ਚੁਗਲੀ, ਦਿਮਾਗੀ, ਬਾਲਗ, ਬਗੈਰ, ਭਾਗਾ, ਬਗੀਚੀ, ਸੌਰੀ ਪੈਰ 'ਚ ਬਿੰਦੀ ਪਾਉਣੋਂ ਰਹਿ ਗਈ, ਬਾਗ ਬਗੀਚੀ, ਪੈਗਾਮ, ਬਗਾਵਤ, ਪਾਗਲ, ਪੈਰ 'ਚ ਬਿੰਦੀ ਗੱਗੇ ਦੇ, ਪੈਗੰਬਰ, ਪੈਗੰਬਰ ਪੈਰ 'ਚ ਬਿੰਦੀ, ਬੇਗੈਰਤ, ਗੈਰਤ, ਗੈਰਤ, ਗੈਰ ਦੇ ਪੈਰ 'ਚ ਬਿੰਦੀ ਵੀ ਹੈ ਤੇ ਗੈਰਤ ਦੇ ਵਿੱਚ ਵੀ ਹੈ। ਮਗਰੂਰ, ਗਰੂਰ ਦੇ ਪੈਰ 'ਚ ਬਿੰਦੀ ਵੀ ਹੈ ਤੇ ਮਗਰੂਰ ਦੇ ਗੱਗੇ ਦੇ ਪੈਰ ਦੇ ਵਿੱਚ ਵੀ ਬਿੰਦੀ ਪਾਈ ਜਾਂਦੀ ਹੈ। ਤੁਹਾਨੂੰ।